ਪੰਜਾਬ ਵਿੱਚ ਲੋਕ ਸਭਾ ਚੋਣਾਂ ਇਸ ਸਮੇਂ ਆਪਣੇ ਸਿਖਰ ਵੱਲ ਜਾ ਰਹੀਆਂ ਨੇ ਤੇ ਇੱਥੇ ਆਖਰੀ ਪੜਾਅ ਭਾਵ ਭਾਵ ਇੱਕ ਜੂਨ ਨੂੰ ਇੱਥੇ ਵੋਟਾਂ ਪੈਣਗੀਆਂ। ਉਂਝ ਤਾਂ ਸਾਰੀਆਂ ਹੀ ਪਾਰਟੀਆਂ ਆਪਣੇ ਆਪਣੇ ਤਰੀਕੇ ਦੇ ਨਾਲ ਜ਼ੋਰ ਲਗਾ ਰਹੀਆਂ ਨੇ, ਵੱਡੀਆਂ ਵੱਡੀਆਂ ਪਾਰਟੀਆਂ ਦੇ ਵੱਡੇ ਵੱਡੇ ਲੀਡਰ, ਦਿੱਗਜ ਲੀਡਰ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ, ਪਰ akalidal ਜੋ ਕਿ ਇੱਥੇ ਦੀ ਖੇਤਰੀ ਪਾਰਟੀ ਹੈ, ਪ੍ਰਮੁੱਖ ਪਾਰਟੀ ਹੈ, ਉਸ ਦੇ ਲਈ ਇਹ ਕਰੋ ਤੇ ਮਰੋ ਵਾਲੀ ਲੜਾਈ ਚੱਲ ਰਹੀ ਹੈ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ akalidal ਦੀ ਸਥਾਪਨਾ ਉੱਨੀ ਸੌ ਵੀਹ 'ਚ ਹੋਈ ਸੀਗੀ, ਸੌ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ। ਇਹ ਪਹਿਲੀ ਵਾਰ ਹੋਏਗਾ ਕਿ akalidal ਨੂੰ ਇਸ ਸਮੇਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਦਾ ਕਾਰਨ ਇਹ ਹੈ ਕਿ ਇੱਕ ਪਾਸੇ ਤਾਂ akalidal ਛੱਬੀ ਸਾਲ ਬਾਅਦ ਇਕੱਲਿਆਂ ਚੋਣ ਲੜ ਰਿਹਾ ਹੈ। ਇਸ ਤੋਂ ਪਹਿਲਾਂ ਉਸ ਦਾ ਗੱਠਜੋੜ ਭਾਰਤੀ ਜਨਤਾ ਪਾਰਟੀ ਨਾਲ ਚੱਲਦਾ ਸੀਗਾ ਤੇ ਹੁਣ ਜਦੋਂ ਉਹ ਇਕੱਲਿਆਂ ਚੋਣ ਲੜ ਰਿਹਾ ਹੈ, ਤੇਰਾਂ ਸੀਟਾਂ ਤੇ ਉਸ ਨੇ ਆਪਣੇ ਉਮੀਦਵਾਰ ਖੜ੍ਹੇ ਕੀਤੇ ਨੇ। ਜੇਕਰ ਅਸੀਂ ਪਿਛਲੇ ਸਮੇਂ ਦੇ ਅੰਕੜੇ ਦੇਖੀਏ ਤਾਂ ਪਤਾ ਲੱਗਦਾ ਹੈ ਕਿ akalidal ਕਾਫੀ ਸੰਕਟ ਦੇ ਵਿੱਚ ਚੱਲਿਆ ਰਿਹਾ। ਆਪਾਂ ਵੀਹ ਸੌ ਬਾਈ ਦੀ ਚੋਣਾਂ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਵੀਹ ਸੌ ਬਾਈ ਦੀ ਗੱਲ ਕਰਦੇ ਹਾਂ ਜਿੱਥੇ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਕਿ ਪੰਜ ਵਾਰ ਮੁੱਖ ਮੰਤਰੀ ਰਹੇ ਤੇ ਪੰਜ ਦਸ ਵਾਰ ਵਿਧਾਇਕ ਰਹੇ, ਉਹ ਆਪਣੀ ਆਖਰੀ ਚੋਣ ਲੰਬੀ ਹਲਕੇ ਦੇ, ਜੋ ਕਿ ਉਹਨਾਂ ਦਾ ਜ਼ੱਦੀ ਹਲਕਾ ਸੀਗਾ ਤੇ ਉੱਥੋਂ ਕਦੇ ਵੀ ਉਹ ਚੋਣ ਹਾਰੇ ਨਹੀਂ ਸੀਗੇ, ਉਸ ਦੇ ਵਿੱਚ ਤਕਰੀਬਨ ਦਸ ਹਜ਼ਾਰ ਵੋਟਾਂ ਦੇ ਫਰਕ ਨਾਲ ਹਾਰੇ ਸੀਗੇ। ਸੁਖਬੀਰ ਸਿੰਘ ਬਾਦਲ ਜੋ ਇਸ ਸਮੇਂ akalidal ਦੇ ਪ੍ਰਧਾਨ ਨੇ, ਉਹ ਆਪਣੇ ਹਲਕੇ ਤੋਂ ਤੀਹ ਹਜ਼ਾਰ ਵੋਟਾਂ ਨਾਲ ਹਾਰੇ ਸੀਗੇ। ਇਸੇ ਤਰੀਕੇ ਨਾਲ akalidal ਦੇ ਜਿਹੜੇ ਵੱਡੇ ਵੱਡੇ ਲੀਡਰ ਸੀਗੇ, ਉਹ ਵੀਹ ਸੌ ਬਾਈ ਦੀਆਂ ਚੋਣਾਂ ਹਾਰੇ ਸੀਗੇ। ਉਦੋਂ ਤੋਂ ਲੈ ਕੇ akalidal ਲਗਾਤਾਰ ਚਾਹ ਰਿਹਾ ਹੈ ਕਿ ਕਿਵੇਂ ਨਾ ਕਿਵੇਂ ਆਪਣੇ ਆਪ ਨੂੰ ਸਥਾਪਿਤ ਕੀਤਾ ਜਾਵੇ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ, ਉੱਨੀ ਸੌ ਅਠਾਨਵੇਂ ਦੇ ਵਿੱਚ ਤੇ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ akalidal ਦੇ ਅੱਠ ਅੱਠ ਉਮੀਦਵਾਰ ਜਿੱਤਦੇ ਰਹੇ ਨੇ। ਪਰ ਜਦੋਂ ਵੀਹ ਸੌ ਚੌਦਾਂ ਦੇ ਵਿੱਚ ਇਸ ਦੇ ਚਾਰ ਉਮੀਦਵਾਰ ਹੀ ਜਿੱਤੇ ਤੇ ਵੀਹ ਸੌ ਉੱਨੀ ਦੇ ਵਿੱਚ ਇਸ ਦੇ ਦੋ ਉਮੀਦਵਾਰ ਹੀ ਜਿੱਤੇ। ਹੁਣ ਦੇਖਣਾ ਇਹ ਹੈ ਕਿ ਵੀਹ ਸੌ ਚੌਵੀ ਦੇ ਵਿੱਚ ਇਸ ਪਾਰਟੀ ਨੂੰ ਕਿਸ ਤਰੀਕੇ ਦੇ ਨਾਲ ਲੋਕ ਹੁੰਗਾਰਾ ਦੇ ਰਹੇ ਨੇ। ਹਾਲਾਂਕਿ ਸੁਖਬੀਰ ਸਿੰਘ ਬਾਦਲ ਵੱਲੋਂ ਬੜੀ ਮਿਹਨਤ ਕੀਤੀ ਜਾ ਰਹੀ ਹੈ, ਅਕਾਲੀਆਂ ਵੱਲੋਂ ਬਹੁਤ ਮਿਹਨਤ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਇਹ ਲੱਗਦਾ ਕਿ ਇਸ ਵਾਰ ਜਿਹੜੀ ਉਹਨਾਂ ਦੀ ਪਰਫਾਰਮੈਂਸ ਹੈ, ਉਹਨਾਂ ਦੀ ਕਾਰਗੁਜ਼ਾਰੀ ਹੈ, ਕਾਫੀ ਅੱਛੀ ਰਹੂਗੀ। ਤੇ ਤੁਹਾਨੂੰ ਦੱਸ ਦਈਏ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ akalidal ਦਾ ਜਿਹੜਾ ਚੋਣ ਪ੍ਰਤੀਸ਼ਤ ਸੀਗਾ ਕਾਫੀ ਵਧੀਆ ਸੀਗਾ। ਉਦੋਂ ਉੱਨੀ ਸੌ ਸਤਾਨਵੇਂ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ, ਉਸ ਦੇ ਵਿੱਚ akalidal ਨੂੰ ਪਝੱਤਰ ਸੀਟਾਂ ਮਿਲੀਆਂ ਸੀਗੀਆਂ ਤੇ ਜਿਹੜਾ ਉਹਨਾਂ ਦਾ ਜਿਹੜਾ ਪ੍ਰਤੀਸ਼ਤ ਸੀਗਾ ਸੈਂਤੀ ਪੁਆਇੰਟ ਚੌਂਹਠ ਫੀਸਦੀ ਉਸਨੇ ਵੋਟਾਂ ਹਾਸਲ ਕੀਤੀਆਂ ਸੀਗੀਆਂ। ਤੇ ਇਸੇ ਤਰੀਕੇ ਦੇ ਨਾਲ ਜਦੋਂ ਵੀਹ ਸੌ ਸਤਾਰਾਂ ਦੀ ਚੋਣਾਂ ਆਈਆਂ, ਵੀਹ ਸੌ ਸਤਾਰਾਂ ਦੀ ਚੋਣਾਂ ਦੇ ਵਿੱਚ akalidal ਦਾ ਬਹੁਤ ਮਾੜਾ ਹਸ਼ਰ ਹੋਇਆ, ਉਹਦੇ ਵਿੱਚ ਉਸ ਨੂੰ ਪੰਦਰਾਂ ਸੀਟਾਂ ਹੀ ਮਿਲੀਆਂ ਤੇ ਵੀਹ ਸੌ ਬਾਈ ਦੇ ਵਿੱਚ ਤਾਂ ਉਹ ਤਿੰਨ ਸੀਟਾਂ ਤੱਕ ਹੀ ਸੀਮਿਤ ਰਹਿ ਗਿਆ। ਤੇ ਇਸ ਤਰੀਕੇ ਦੇ ਨਾਲ ਜਦੋਂ ਅਸੀਂ ਅੰਕੜਿਆਂ ਦੀ ਗੱਲ ਕਰਦੇ ਹਾਂ ਤੇ ਵੀਹ ਸੌ ਬਾਰਾਂ ਦੀਆਂ ਚੋਣਾਂ ਦੇ ਵਿੱਚ akalidal ਦੀ ਜਿਹੜੀ ਪ੍ਰਤੀਸ਼ਤ ਸੀਗੀ ਉਹ ਚੌਂਤੀ ਪੁਆਇੰਟ ਤਿਹੱਤਰ ਫੀਸਦੀ ਜਿਹੜੀ ਹੈਗੀ ਆ ਇਸ ਨੂੰ ਵੋਟਾਂ ਮਿਲ ਰਹੀਆਂ ਸੀਗੀਆਂ। ਤੇ ਉਸ ਤੋਂ ਬਾਅਦ ਜਦੋਂ ਵੀਹ ਸੌ ਸਤਾਰਾਂ ਦੀ ਚੋਣਾਂ ਹੋਈਆਂ, ਵੀਹ ਸੌ ਸਤਾਰਾਂ ਦੇ ਵਿੱਚ ਇਹ ਜਿਹੜੀ ਪ੍ਰਤੀਸ਼ਤ ਹੈ ਬਹੁਤ ਘੱਟ ਗਈ, ਸਤਾਈ ਪੁਆਇੰਟ ਚਾਰ ਫੀਸਦੀ ਰਹਿ ਗਈ ਤੇ ਇਸ ਦੇ ਤੁਹਾਨੂੰ ਪਤਾ ਹੀ ਹੈ ਵਿਧਾਇਕ ਵੀ ਪੰਦਰਾਂ ਰਹਿ ਗਏ ਸੀਗੇ। ਤੇ ਵੀਹ ਸੌ ਬਾਈ ਦੇ ਵਿੱਚ ਇਹ ਜਿਹੜੀਆਂ ਪ੍ਰਤੀਸ਼ਤ ਹੈ akalidal ਦੀ ਹੋਰ ਵੀ ਸਿਮਟ ਕੇ ਰਹਿ ਗਈ ਤੇ ਅਠਾਰਾਂ ਪੁਆਇੰਟ ਅਠੱਤੀ ਫੀਸਦੀ ਇਹ ਵੋਟਾਂ ਮਿਲੀਆਂ ਸੀਗੀਆਂ। ਹੁਣ ਜਦੋਂ akalidal ਸੱਤਾ ਤੋਂ ਬਾਹਰ ਹੈ ਤੇ ਉਸ ਨੇ ਇੱਕ ਨਵਾਂ ਮੋੜਾ ਵੀ ਕੱਟਿਆ। ਉਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਇਸ ਵਾਰ ਸਮਝੌਤਾ ਨਹੀਂ ਕਰਾਂਗੇ। ਉਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਮੁੱਦਿਆਂ ਦੀ ਗੱਲ ਕੀਤੀ, ਸਿਧਾਂਤਾਂ ਦੀ ਗੱਲ ਕੀਤੀ ਤੇ ਇਸ ਮਾਮਲੇ ਵਿੱਚ ਉਹਨਾਂ ਕਿਹਾ ਕਿ ਅਸੀਂ ਸਿਧਾਂਤਾਂ ਦੇ ਨਾਲ ਖੜ੍ਹੇ ਹਾਂ, ਸੁੱਖ ਪੰਜਾਬ ਦੇ ਮੁੱਦਿਆਂ ਦੇ ਉੱਤੇ ਪਹਿਰੇਦਾਰੀ ਕਰਾਂਗੇ ਤੇ ਜੇਕਰ ਭਾਰਤੀ ਜਨਤਾ ਪਾਰਟੀ ਖਾਸ ਤੌਰ ਤੇ ਸਿੱਖ ਮੁੱਦਿਆਂ ਦੇ ਉੱਤੇ ਹਾਂ ਪੱਖੀ ਹੁੰਗਾਰਾ ਦਿੰਦੀ ਹੈ ਤਾਂ akalidal ਇਸ ਦੇ ਨਾਲ ਗੱਠਜੋੜ ਕਰ ਸਕਦਾ ਹੈ, ਪਰ ਇਹ ਗੱਠਜੋੜ ਨਹੀਂ ਕੀਤਾ। ਤੇ ਹੁਣ ਆਉਣ ਕੁਝ ਸਮੇਂ ਤੋਂ ਇਹ ਫਿਰ ਲੱਗਣ ਲੱਗ ਗਿਆ ਸੀਗਾ ਕਿ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਟਿਆਲਾ ਫੇਰੀ ਦੇ ਦੌਰਾਨ ਜਾਂ ਗੁਰਦਾਸਪੁਰ ਜਾਂ ਜਦੋਂ ਵੀ ਉਹ ਹੁਣ ਹਾਲ ਦੀ ਘੜੀ ਉਹਨਾਂ ਨੇ ਭਾਸ਼ਣ ਦਿੱਤੇ ਆ ਤੇ akalidal ਦੇ ਖਿਲਾਫ ਕੋਈ ਵੀ ਗੱਲ ਨਹੀਂ ਕੀਤੀ ਹੈਗੀ। ਤਾਂ ਇਸ ਨੂੰ ਦੇਖਦੇ ਹੋਏ ਇਹ ਲੱਗਦਾ ਸੀਗਾ ਕਿ ਹੋ ਸਕਦਾ ਹੈ ਗੁਪਤ ਰੂਪ ਦੇ ਵਿੱਚ ਕੋਈ ਸਮਝੌਤਾ ਹੋ ਜਾਵੇ, ਜਿੱਥੇ ਜਿੱਥੇ akalidal ਮਜ਼ਬੂਤ ਹੋਊਗਾ ਉੱਥੇ ਭਾਰਤੀ ਜਨਤਾ ਪਾਰਟੀ ਵੋਟਾਂ ਦੇ ਆਪਣੀਆਂ ਵੋਟਾਂ ਉਸ ਨੂੰ ਪਵਾ ਦੇਵੇ ਤੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਮਜ਼ਬੂਤ ਹੋਊਗਾ ਉੱਥੇ akalidal ਉਸ ਨੂੰ ਸਪੋਰਟ ਕਰ ਦੇਵੇ। ਇਹ ਪਹਿਲਾਂ ਵੀ ਹੁੰਦਾ ਆਇਆ, ਕਈ ਵਾਰ ਹੁੰਦਾ ਆਇਆ। ਤੇ ਪਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਅਮਿਤ ਸ਼ਾਹ ਨੇ ਲੁਧਿਆਣਾ ਦੇ ਵਿੱਚ ਜਾ ਕੇ ਰਵਨੀਤ ਬਿੱਟੂ ਦੇ ਹੱਕ ਵਿੱਚ ਭਾਸ਼ਣ ਦਿੱਤਾ ਤੇ ਉੱਥੇ ਇਹੀ ਗੱਲ ਕਹੀ ਕਿ ਉਹ ਬੇਅੰਤ ਸਿੰਘ ਦੇ ਕਾਤਲਾਂ ਨੂੰ ਕਦੇ ਬਖਸ਼ਣਗੇ ਨਹੀਂ। ਦੂਜੇ ਪਾਸੇ akalidal ਦਾ ਸਟੈਂਡ ਇਹੀ ਹੈ ਕਿ ਜਿਹੜੇ ਜਿਹੜੇ ਸਿੱਖ ਬੰਦੀ ਜਿਹੜੇ ਹੈਗੇ ਇਸ ਸਮੇਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਹੜੇ ਸਿੱਖ ਨੇ ਆਪਣਾ ਜਿਹੜੀ ਹੈਗੀ ਆ ਸਜ਼ਾ ਕੱਟ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਇਹ ਬੜੀ ਲੰਬੇ ਸਮੇਂ ਤੋਂ ਮੰਗ ਚੱਲੀ ਆ ਰਹੀ ਹੈ ਤੇ ਇਸ ਸੰਬੰਧ ਵਿੱਚ ਬਹੁਤ ਸਾਰੇ ਲੋਕ ਇਹ ਸਵਾਲ ਵੀ ਉਠਾਉਂਦੇ ਨੇ ਕਿ ਜਦੋਂ akalidal ਸੱਤਾ ਵਿੱਚ ਨਹੀਂ ਹੁੰਦਾ ਤਾਂ ਉਹ ਸਿੱਖ ਮੁੱਦੇ ਉਠਾਉਣ ਲੱਗ ਜਾਂਦਾ ਹੈ, ਪੰਜਾਬ ਦੇ ਮੁੱਦੇ ਉਠਾਉਣ ਲੱਗ ਜਾਂਦਾ ਹੈ। ਹੁਣ ਜਦੋਂ ਉਹ ਸੱਤਾ ਤੋਂ ਬਾਹਰ ਹੈ ਤੇ ਉਸ ਵੱਲੋਂ ਇਹ ਗੱਲਾਂ ਯਾਦ ਆ ਰਹੀਆਂ ਨੇ। ਪਰ ਇਸ ਸੰਬੰਧ ਵਿੱਚ ਜਿਹੜੇ ਇਸ ਦੇ ਨੁਮਾਇੰਦੇ ਨੇ, ਉਹਨਾਂ ਨੇ ਇਹ ਗੱਲ ਵੀ ਕਹੀ ਹੈ, ਇਹ ਦਲੀਲ ਵੀ ਦਿੱਤੀ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਨਹੀਂ ਲੱਗਣ ਦਿੱਤੀ ਹੈਗੀ, ਜਦ ਕਿ ਫਾਂਸੀ ਦੀਆਂ ਪੂਰੀਆਂ ਤਿਆਰੀਆਂ ਸੀਗੀਆਂ। ਤੇ ਇਸ ਢੰਗ ਦੇ ਨਾਲ ਜਿਹੜਾ ਹੈਗਾ akalidal ਦੇ ਲਈ ਸਿਰਫ ਇਹ ਚੁਣੌਤੀਆਂ ਹੀ ਨਹੀਂ ਹੈਗੀਆਂ, ਹੋਰ ਵੀ ਬਹੁਤ ਸਾਰੀਆਂ ਚੁਣੌਤੀਆਂ ਨੇ। ਉਹਨਾਂ ਵਿੱਚੋਂ ਖਾਸ ਤੌਰ ਤੇ akalidal ਇਹ ਦੋਸ਼ ਲਗਾਉਂਦਾ ਹੈ ਕਿ ਜਿਹੜੀਆਂ ਜਿਹੜੀਆਂ ਰਾਸ਼ਟਰੀ ਪਾਰਟੀਆਂ ਨੇ, ਉਹ ਚਾਹੁੰਦੀਆਂ ਨੇ ਕਿ ਇਸ ਖੇਤਰੀ ਪਾਰਟੀ ਨੂੰ ਖਤਮ ਕੀਤਾ ਜਾਵੇ, ਕ੍ਰਸ਼ ਕੀਤਾ ਜਾਵੇ, ਕਿਉਂਕਿ ਸਿਰਫ ਇਹੀ ਪੰਜਾਬ ਦੇ ਮੁੱਦੇ ਉਠਾ ਸਕਦੀ ਹੈ। ਤੇ ਦੂਜੇ ਪਾਸੇ ਜਿਹੜੇ ਖਾਸ ਤੌਰ ਤੇ ਅੰਦਰੂਨੀ ਤੌਰ ਤੇ ਇਸ ਸਮੇਂ ਖਾਸ ਤੌਰ ਤੇ ਸੁਖਦੇਵ ਸਿੰਘ ਢੀਂਡਸਾ, ਉਹ ਨਾਰਾਜ਼ ਨੇ, ਉਹ akalidal ਦੇ ਲਈ ਕੰਪੇਨ ਨਹੀਂ ਕਰ ਰਹੇ। ਉਹਦਾ ਕਾਰਨ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਹੁਣ ਦੁਬਾਰਾ ਸੁਖਦੇਵ ਸਿੰਘ ਢੀਂਡਸਾ akalidal ਦੇ ਵਿੱਚ ਸ਼ਾਮਲ ਹੋਏ, ਉਹਨਾਂ ਨੇ ਆਪਣਾ akalidal ਇਸ ਵਿੱਚ ਸ਼ਾਮਲ ਕੀਤਾ, ਤਾਂ ਇਸ ਗੱਲ ਦੀ ਉਹਨਾਂ ਨੂੰ ਆਸ ਸੀਗੀ ਕਿ ਸੰਗਰੂਰ ਤੋਂ ਉਹਨਾਂ ਦੇ ਬੇਟੇ ਸੁਖਦੇਵ ਸਿੰਘ ਢੀਂਡਸਾ ਦੇ ਬੇਟੇ ਨੂੰ, ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਦਿੱਤੀ ਜਾਊਗੀ, ਪਰ ਇਹ ਟਿਕਟ ਨਹੀਂ ਦਿੱਤੀ। ਉਸ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਸੀਨੀਅਰ ਆਗੂ ਨੇ, ਉਹਨਾਂ ਦੀ ਜਿਹੜੀ ਨੂੰਹ ਹੈ ਪਰਮਪਾਲ ਕੌਰ ਸਿੱਧੂ, ਉਸ ਨੂੰ ਭਾਰਤੀ ਜਨਤਾ ਪਾਰਟੀ ਨੇ ਬਠਿੰਡਾ ਤੋਂ ਖੜ੍ਹਾ ਕਰ ਦਿੱਤਾ ਹੈ ਤੇ ਉਹ ਵੀ ਬੜੀ ਵੱਡੀ ਚੁਣੌਤੀ ਬਣੇ ਹੋਏ ਨੇ, ਜਿੱਥੇ ਹਰਸਿਮਰਤ ਕੌਰ ਬਾਦਲ ਚੋਣ ਲੜ ਰਹੀ ਹੈ। ਇਸੇ ਤਰੀਕੇ ਦੇ ਨਾਲ ਮਾਝੇ ਦੇ ਵਿੱਚ ਵੀ ਕੱਲ੍ਹ ਨੂੰ ਜਿਹੜੇ ਵੱਡੇ ਲੀਡਰ ਸੀਗੇ, ਉਹ ਛੱਡ ਕੇ akalidal ਇਸ ਸਮੇਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਤੇ ਅਗਲੀ ਬਹੁਤ ਵੱਡੀ ਜਿਹੜੀ ਖਬਰ ਬਣੀ ਹੈ, ਉਹ ਇਹ ਹੈ ਕਿ ਆਦੇਸ਼ ਪ੍ਰਤਾਪ ਸਿੰਘ, ਜੋ ਕਿ ਬਾਦਲ ਪਰਿਵਾਰ ਦਾ ਘਰ ਜਵਾਈ ਹੈ, ਤੇ ਉਸ ਨੂੰ ਵੀ ਪਾਰਟੀ ਖਿਲਾਫ ਗਤੀਵਿਧੀਆਂ ਦੇ ਦੋਸ਼ ਵਿੱਚ akalidal ਨੇ ਜਿਹੜਾ ਹੈਗਾ ਪਾਰਟੀ ਵਿੱਚੋਂ ਕੱਢ ਦਿੱਤਾ। ਤੇ ਇਸ ਤਰ੍ਹਾਂ ਦੀਆਂ ਚੁਣੌਤੀਆਂ ਵੀ ਹੁਣ akalidal ਦੇ ਲਈ ਬਹੁਤ ਵੱਡੀਆਂ ਬਣੀਆਂ ਹੋਈਆਂ ਨੇ। ਤੇ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ akalidal, ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਅਠਾਰਾਂ ਪੁਆਇੰਟ ਅਠੱਤੀ ਫੀਸਦੀ ਵੋਟਾਂ ਉਸ ਨੂੰ ਜਿਹੜੀਆਂ ਵੀਹ ਸੌ ਬਾਈ ਦੀ ਚੋਣਾਂ ਵਿੱਚ ਮਿਲੀਆਂ ਸੀਗੀਆਂ, ਉਸ ਤੋਂ ਬਾਅਦ ਸੰਗਰੂਰ ਦੀ ਚੋਣ ਹੋਈ ਸੀਗੀ, ਉੱਥੇ ਇਸ ਦੇ ਹਾਲਾਤ ਹੋਰ ਵੀ ਜ਼ਿਆਦਾ ਮਾੜੇ ਹੋ ਗਏ ਸੀਗੇ। ਇਹ ਠੀਕ ਹੈ ਕਿ ਜਦੋਂ ਜਲੰਧਰ ਦੀ ਚੋਣ ਹੋਈ ਹੈ, ਉਸ ਉਸ ਸਮੇਂ ਕੁਝ ਸਤਿਕਾਰਯੋਗ ਉਸ ਨੂੰ ਵੋਟਾਂ ਮਿਲ ਗਈਆਂ ਸੀਗੀਆਂ। ਤੇ ਹੁਣ ਦੇਖਣਾ ਇਹ ਹੈ ਕਿ ਜਿਹੜੀਆਂ ਵੀਹ ਸੌ ਚੌਵੀ ਦੀਆਂ ਚੋਣਾਂ ਨੇ, ਉਸ ਦੇ ਵਿੱਚ akalidal ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹਿੰਦੀ ਹੈ।
ਜੇਕਰ ਇਹ ਕਾਰਗੁਜ਼ਾਰੀ ਮਾੜੀ ਰਹੀ ਤਾਂ ਫਿਰ akalidal ਦੇ ਲਈ ਬਹੁਤ ਵੱਡੀਆਂ ਚੁਣੌਤੀਆਂ ਫੇਰ ਪੈਦਾ ਹੋ ਜਾਣਗੀਆਂ। ਪਰ akalidal ਦੇ ਲੀਡਰ ਇਹ ਦਾਅਵਾ ਕਰਦੇ ਨੇ ਉਸ ਵੱਲੋਂ ਤਿੰਨ ਜਾਂ ਚਾਰ ਸੀਟਾਂ ਇਸ ਵਾਰ ਜਿੱਤ ਲਈਆਂ ਜਾਣਗੀਆਂ। ਜੇ ਇਸ ਤਰੀਕੇ ਦੇ ਨਾਲ ਇਹ ਦਾਅਵਾ ਸਹੀ ਨਿਕਲਦਾ ਤਾਂ ਉਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ akalidal ਦੇ ਲਈ ਪੰਜਾਬ ਦੀ ਸਿਆਸਤ ਵਿੱਚ ਵਿਚਰਨਾ ਸੌਖਾ ਹੋ ਸਕਦਾ ਹੈ ਤੇ ਉਹਦੇ ਨਾਲ ਉਹ ਜਿਹੜੀ ਖਾਸ ਤੌਰ ਤੇ ਜਿਹੜੀ ਵਿਰੋਧੀ ਪਾਰਟੀਆਂ ਨੇ, ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੂੰ ਜਵਾਬ ਦੇਣ ਜੋਗਾ akalidal ਹੋ ਜਾਊਗਾ। ਇਸ ਗੱਲ ਕਰਕੇ ਇਹ ਜਿਹੜੀ ਚੋਣ ਹੈ ਸੁਖਬੀਰ ਸਿੰਘ ਬਾਦਲ ਲਈ ਬਹੁਤ ਵੱਡੀ ਚੁਣੌਤੀ ਹੈ। ਜੇਕਰ akalidal ਇਹਨਾਂ ਚੋਣਾਂ ਦੇ ਵਿੱਚ ਕੋਈ ਸੀਟ ਨਾ ਜਿੱਤਿਆ ਤਾਂ ਬਹੁਤ ਹੀ ਵੱਡੇ ਚੈਲੰਜ ਸਾਹਮਣੇ ਹੋ ਜਾਣਗੇ ਤੇ akalidal ਦੀ ਹੋਂਦ ਨੂੰ ਵੱਡਾ ਬੜਾ ਵੱਡਾ ਖਤਰਾ ਪੈਦਾ ਹੋ ਜਾਊਗਾ। ਬਾਕੀ ਦੇਖਦੇ ਹਾਂ, ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ, ਚਾਰ ਤਰੀਕ ਨੂੰ ਨਤੀਜੇ ਸਾਹਮਣੇ ਆਉਣਗੇ ਕਿ ਪੰਜਾਬ ਦੇ ਲੋਕ ਇਸ ਖੇਤਰੀ ਪਾਰਟੀ ਨੂੰ ਕੋਈ ਹੁੰਗਾਰਾ ਦਿੰਦੇ ਆ ਕਿ ਨਹੀਂ ਦਿੰਦੇ ਹੈਗੇ। ਤੇ ਇਸ ਸੰਬੰਧ ਵਿੱਚ ਇਸ ਪਾਰਟੀ ਨੂੰ ਅੰਦਰੂਨੀ ਤੌਰ ਤੇ ਵੀ ਵੱਡੀਆਂ ਚੁਣੌਤੀਆਂ ਨੇ ਤੇ ਬਾਹਰੀ ਤੌਰ ਤੇ ਵੀ ਵੱਡੀਆਂ ਚੁਣੌਤੀਆਂ ਨੇ। ਤੇ ਤੀਜੀ ਚੁਣੌਤੀ ਇਹ ਵੀ ਪੈਦਾ ਹੋ ਰਹੀ ਹੈ ਕਿ ਜਿਹੜੇ ਗਰਮ ਖਿਆਲੀ ਨੇ ਉਹ ਇਸ ਸਮੇਂ ਕਾਫੀ ਸਰਗਰਮ ਹੋ ਚੁੱਕੇ ਨੇ, ਉਹਨਾਂ ਨੂੰ ਲੋਕ ਹੁੰਗਾਰਾ ਵੀ ਦੇਣ ਲੱਗ ਪਏ ਨੇ। ਜਿਵੇਂ ਤੁਹਾਨੂੰ ਪਤਾ ਹੈ ਕਿ ਸੰਗਰੂਰ ਦੀ ਜਿਮਨੀ ਚੋਣ ਸੀਗੀ, ਉੱਥੇ ਸਿਮਰਨਜੀਤ ਸਿੰਘ ਮਾਨ ਜਿੱਤੇ ਤੇ ਇਸੇ ਤਰੀਕੇ ਦੇ ਨਾਲ ਹੁਣ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਰਹੇ ਨੇ ਤੇ ਉਹਨਾਂ ਨੂੰ ਵੀ ਲੋਕ ਬਹੁਤ ਜ਼ਿਆਦਾ ਹੁੰਗਾਰਾ ਦੇ ਰਹੇ ਨੇ। ਤੇ ਹੁਣ ਖਬਰ ਇਹ ਵੀ ਆ ਰਹੀ ਹੈ ਕਿ ਫਰੀਦਕੋਟ ਦੇ ਵਿੱਚ ਸਰਬਜੀਤ ਸਿੰਘ ਚੋਣ ਲੜ ਰਹੇ ਨੇ। ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਸਰਬਜੀਤ ਸਿੰਘ ਬੇਅੰਤ ਸਿੰਘ ਉਹਨਾਂ ਦੇ ਬੇਟੇ ਨੇ। ਬੇਅੰਤ ਸਿੰਘ ਉਹੀ ਵਿਅਕਤੀ ਨੇ ਉਹ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਸੀਗਾ, ਉਹਨਾਂ ਦੀ ਹੱਤਿਆ ਕੀਤੀ ਸੀਗੀ ਤੇ ਉਹਨਾਂ ਦੇ ਨਾਲ ਸਤਵੰਤ ਸਿੰਘ ਵੀ ਸੀਗੇ। ਤੇ ਇਸੇ ਤਰੀਕੇ ਨਾਲ ਬੇਅੰਤ ਸਿੰਘ ਦੇ ਜਿਹੜੇ ਚਾਚਾ ਜੀ ਸੀਗੇ ਕੇਹਰ ਸਿੰਘ, ਉਹਨਾਂ ਨੂੰ ਵੀ ਇਸ ਸਾਜ਼ਿਸ਼ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਸੀਗੀ। ਸਰਬਜੀਤ ਸਿੰਘ ਦੀ ਮਾਤਾ ਵੀ ਜਿਹੜਾ ਹੈ ਰਹੱਸਮਈ ਢੰਗ ਦੇ ਨਾਲ ਉਹ ਉਹਨਾਂ ਦੀ ਵੀ ਮੌਤ ਹੋਈ ਸੀਗੀ, ਉਹ ਵੀ ਮੈਂਬਰ ਪਾਰਲੀਮੈਂਟ ਸੀਗੇ। ਤੇ ਹੁਣ ਜਿਹੜਾ ਹੈਗਾ ਖਾਸ ਤੌਰ ਤੇ ਫਰੀਦਕੋਟ ਦੇ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਮਤੇ ਪਾਸ ਕੀਤੇ ਜਾ ਰਹੇ ਨੇ ਤੇ ਉਹਨਾਂ ਮਤਿਆਂ ਦੇ ਵਿੱਚ ਇਹੀ ਕਿਹਾ ਜਾ ਰਿਹਾ ਹੈ ਕਿ ਸਰਬਜੀਤ ਸਿੰਘ ਨੂੰ ਵੋਟਾਂ ਪਾਈਆਂ ਜਾਣ। ਇਹ ਕਿਉਂ ਵੋਟਾਂ ਪੈ ਰਹੀਆਂ ਨੇ? ਇਹਦਾ ਕਾਰਨ ਇਹੀ ਹੈ ਕਿ ਜਿਹੜੀ ਰਵਾਇਤੀ akalidal ਹੈ ਉਸ ਨੇ ਸਿੱਖ ਮੁੱਦਿਆਂ ਨੂੰ ਸਹੀ ਢੰਗ ਦੇ ਨਾਲ ਨਹੀਂ ਲਿਆ। ਜਦੋਂ ਜਦੋਂ ਉਹ ਸੱਤਾ ਦੇ ਵਿੱਚ ਰਿਹਾ ਤੇ ਉਸ ਨੇ ਸਿੱਖ ਮੁੱਦਿਆਂ ਨੂੰ ਅਣਗੌਲਿਆ ਕੀਤਾ। ਖਾਸ ਤੌਰ ਤੇ ਬੇਅਦਬੀ ਦੇ ਮਾਮਲੇ ਦੇ ਵਿੱਚ akalidal ਦੀ ਬਹੁਤ ਜ਼ਿਆਦਾ ਬਦਨਾਮੀ ਹੋਈ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਹੈ ਕਿ ਉਹਦੇ ਵਿੱਚ ਦੇਖਾਂਗੇ ਕਿ ਲੋਕ ਉਸ ਨੂੰ ਕਿੰਨਾ ਕੁ ਹੁੰਗਾਰਾ ਦਿੰਦੇ ਨੇ ਤੇ ਇਹ ਸਭ ਕੁਝ ਚਾਰ ਤਰੀਕ ਨੂੰ ਸਾਹਮਣੇ ਆ ਜਾਊਗਾ। ਪਰ ਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜੀ ਚੋਣ ਹੈ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਲਈ ਬੜਾ ਵੱਡਾ ਚੈਲੰਜ ਹੈ ਤੇ ਇਹ ਕਰੋ ਤੇ ਮਰੋ ਵਾਲੀ ਸਥਿਤੀ ਹੈ। ਦੇਖਦੇ ਹਾਂ akalidal ਇਸ ਨੂੰ ਕਿਸ ਤਰੀਕੇ ਦੇ ਨਾਲ ਲੈਂਦਾ ਤੇ ਲੋਕ ਖਾਸ ਤੌਰ ਤੇ akalidal ਤਾਂ ਇਸ ਨੇ ਮਿਹਨਤ ਕਰਨੀ ਹੈ, ਇਸ ਦੇ ਉਮੀਦਵਾਰ ਮਿਹਨਤ ਕਰ ਰਹੇ ਨੇ, ਲੋਕਾਂ ਵਿੱਚ ਜਾ ਰਹੇ ਨੇ, ਲੋਕਾਂ ਦਾ ਜਵਾਬ ਦੇ ਰਹੇ ਨੇ, ਪਰ ਲੋਕ ਕਿਸ ਤਰੀਕੇ ਨਾਲ ਹੁੰਗਾਰਾ ਦਿੰਦੇ ਨੇ ਇਹ ਦੇਖਣ ਵਾਲੀ ਗੱਲ ਹੋਗੀ। ਇਹ ਚਾਰ ਤਰੀਕ ਨੂੰ ਪਤਾ ਲੱਗੂਗਾ ਤੇ ਇਹ ਕੱਲ੍ਹ ਫੇਰ ਕਿਸੇ ਮੁੱਦੇ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਮੈਨੂੰ ਦਰਸ਼ਨ ਸਿੰਘ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।